ਔਖੇ ਪੈਂਡੇ ਰੱਬ ਨਾ ਮਿਲਿਆ, ਥੱਕ ਹਾਰ ਕੇ ਸੌਂ ਗਏ ਬੁੱਲ੍ਹਿਆ। ਮਸਤੀ ਦੇ ਵਿੱਚ ਉਮਰ ਗੁਜ਼ਰ ਗਈ, ਦੁਨੀਆ ਦੇ ਵਿੱਚ ਖੋ ਗਏ ਬੁੱਲ੍ਹਿਆ। ਦਿਨ ਲੰਘ ਗਏ ਸੁੱਖਾਂ ਵਾਲੇ, ਦਿਨ ਲੰਘ ਗਏ ਸੁੱਖਾਂ ਵਾਲੇ, ਗਮਾਂ ਦੀ ਆ ਗਈ ਰਾਤ ਵੇ ਬੁੱਲ੍ਹਿਆ। ਕੱਲੀ ਜਾਨ ਤੇ ਕੁੱਪ ਹਨੇਰਾ, ਕੱਲੀ ਜਾਨ ਤੇ ਕੁੱਪ ਹਨੇਰਾ, ਹਾਏ ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ, ਸੰਗੀ ਛੱਡ ਕੇ ਰਾਹ ਵਿੱਚ ਵੇ ਬੁੱਲ੍ਹਿਆ। ਤੇ ਵਕਤ ਦੀ ਤਕੜੀ ਉੱਤੇ ਅਸਾਂ ਤੋਲੇ ਹਿਜਰ ਜੁਦਾਈਆਂ, ਜਦ ਕੀਤਾ ਹਿਸਾਬ ਅਸਾਂ ਸੱਜਣਾ ਨਾਲ, ਬਸ ਨਿਕਲੀਆਂ ਬੇਪਰਵਾਹੀਆਂ। ਤੇ ਰੱਖੇ ਵਰਕੇ ਕੁਰੇ ਹਯਾਤੀ ਦੇ ਉੱਤੇ, ਉੱਤੇ ਗਮਾਂ ਫੇਰੀਆਂ ਸਿਆਹੀਆਂ। ਤੇ ਲੰਘੀ ਉਮਰ ਤੇ ਜਾਣਿਆ ਇਹ ਸਖੀ, ਹੱਥਾਈਆਂ ਬਸ ਰਸਵਾਈਆਂ, ਹੱਥਾਈਆਂ ਬਸ ਰਸਵਾਈਆਂ। ਝੂਠ ਦੀ ਬੋਲੀ ਬੋਲ ਬੰਦਿਆ, ਤੇਰੇ ਸੱਚ ਦੇ ਅੱਖਰ ਖੁਰ ਗਏ ਨੇ। ਤੇਰਾ ਕੀ ਰੱਖਿਆ ਦੁਨੀਆ ਦੇ ਵਿੱਚ, ਇੱਥੋਂ ਤਾਂ ਰੱਬੀ ਫਰਿਸ਼ਤੇ ਵੀ ਤੁਰ ਗਏ ਨੇ, ਇੱਥੋਂ ਤਾਂ ਰੱਬੀ ਫਰਿਸ਼ਤੇ ਵੀ ਤੁਰ ਗਏ ਨੇ। ਤੇ ਕਰ ਗੌਰ ਹੱਥ ਦੀਆਂ ਉਂਗਲੀਆਂ ਤੇ, ਹਰ ਇੱਕ ਵਿੱਚ ਫਰਕ ਜ਼ਰੂਰ ਹੈ। ਇੰਜ ਹੀ ਫਰਕ ਹੈ ਸਾਰੀ ਦੁਨੀਆ ਵਿੱਚ, ਕੋਈ ਜ਼ਾਲਮ ਤੇ ਕੋਈ ਮਜਬੂਰ ਹੈ। ਕੋਈ ਮਰ ਗਿਆ ਕਿਸੇ ਦੇ ਪਿਆਰ ਦੇ ਵਿੱਚ, ਕੋਈ ਬਿਲਕੁਲ ਹੀ ਮਗਰੂਰ ਹੈ। ਤੇ ਕੋਈ ਮੁਖਲਸ ਦਿਲ ਵਿੱਚ ਵਸਦਾ ਏ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ, ਕੋਈ ਅੱਖ ਦੀ ਪਹੁੰਚ ਤੋਂ ਵੀ ਦੂਰ ਹੈ। ਮੱਕੇ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਜੁੰਮੇ ਪੜ੍ਹਾਈਏ। ਗੰਗਾ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਗੋਤੇ ਖਾਈਏ। ਤੇ ਗਿਆ ਗਿਆਂ ਗੱਲ ਮੁੱਕਦੀ ਨਹੀਂ, ਭਾਵੇਂ ਸੌ ਸੌ ਪੰਡ ਪੜਾਈਏ। ਓ bulleh shah ਗੱਲ ਤਾਹੀਓਂ ਮੁੱਕਦੀ, ਜਦੋਂ ਮੈਂ ਨੂੰ ਦਿਲੋਂ ਗਵਾਈਏ, ਜਦੋਂ ਮੈਂ ਨੂੰ ਦਿਲੋਂ ਗਵਾਈਏ। ਰਾਤੀ ਜਾਗੇ ਕਰੇ ਇਬਾਦਤ, ਪਰ ਰਾਤ ਨੂੰ ਜਾਗਣ ਕੁੱਤੇ ਤੈਥੋਂ ਉੱਤੇ। ਰਾਤੀ ਭੌਂਕਣੋਂ ਬਸ ਨਹੀਂ ਕਰਦੇ, ਫਿਰ ਜਾ ਰੋੜੀ ਦੇ ਉੱਤੇ ਸੁੱਤੇ ਤੈਥੋਂ ਉੱਤੇ। ਯਾਰ ਦਾ ਬੂਹਾ ਮੂਲ ਨਾ ਛੱਡਦੇ, ਭਾਵੇਂ ਵੱਜਣ ਸੌ ਸੌ ਜੁੱਤੇ ਤੈਥੋਂ ਉੱਤੇ। ਓ bulleh shah ਉੱਠ ਯਾਰ ਮਨਾ ਲੈ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ, ਨਹੀਂ ਤਾਂ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ।
ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ। ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚਲਦੇ ਦੇਖੇ। ਤੇ ਜਿਨ੍ਹਾਂ ਦਾ ਨਾ ਜੱਗ ਤੇ ਕੋਈ, ਉਹ ਵੀ ਪੁੱਤਰ ਪਲਦੇ ਦੇਖੇ। ਤੇ ਉਸ ਦੀ ਰਹਿਮਤ ਦੇ ਨਾਲ ਬੰਦੇ ਪਾਣੀ ਉੱਤੇ ਚੱਲਦੇ ਦੇਖੇ। ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਲੋਕੀ ਕਹਿੰਦੇ ਦਾਲ ਨਹੀਂ ਗਲਦੀ, ਮੈਂ ਤਾਂ ਪੱਥਰ ਗਲਦੇ ਦੇਖੇ, ਮੈਂ ਤਾਂ ਪੱਥਰ ਗਲਦੇ ਦੇਖੇ। ਤੇ ਜਿਨ੍ਹਾਂ ਨੇ ਕਦਰ ਨਾ ਕੀਤੀ ਰੱਬ ਦੀ, Bulleh Shah ਹੱਥ ਖਾਲੀ ਉਹ ਮਲਦੇ ਦੇਖੇ, ਹੱਥ ਖਾਲੀ ਉਹ ਮਲਦੇ ਦੇਖੇ। ਚੰਗਾ ਕਰ ਤੇ ਮੰਦਾ ਛੱਡ ਦੇ, ਮਨ ਦੇ ਅੰਦਰੋਂ ਖੋਟ ਨੂੰ ਕੱਢ ਦੇ। ਤਿੰਨ ਦਿਹਾੜੇ ਜ਼ਿੰਦਗੀ ਤੇਰੀ, ਦਿਨ ਚੌਥੇ ਚੱਲ ਜਾਣਾ। ਰੁੱਸੇ ਸਾਨੂੰ ਯਾਦ ਨਹੀਂ ਕਰਦੇ, ਤੇ ਰਾਜੀਆਂ ਵੀ ਭੁੱਲ ਜਾਣਾ। ਮਿੱਟੀ ਦਾ ਜੁੱਸਾ ਜਿਸ ਦਿਨ ਮਿੱਟੀ ਦੇ ਵਿੱਚ ਰੁੱਲ ਜਾਣਾ। ਪੈਸਾ ਪੈਸਾ ਲਾਈ ਰੱਖੀ, ਜਿੰਦ ਆਪਣੀ ਕਮਲਾਈ ਰੱਖੀ। ਇੱਕ ਕਫਨੀ ਵਿੱਚ ਹੋ ਕੇ ਰੁਖਸਤ, ਉਹ ਤੇਰਾ ਕੀ ਮੁੱਲ ਰਹਿ ਜਾਣਾ। ਤੇ ਰੁੱਸੇ ਸਾਨੂੰ ਯਾਦ ਨਹੀਂ ਕਰਦੇ, ਤੇ ਰਾਜੀਆਂ ਵੀ ਭੁੱਲ ਜਾਣਾ, ਰਾਜੀਆਂ ਵੀ ਭੁੱਲ ਜਾਣਾ। ਰੁੱਸੇ ਸਾਨੂੰ ਯਾਦ ਨਹੀਂ ਕਰਦੇ, ਰਾਜ਼ੀਆਂ ਵੀ ਭੁੱਲ ਜਾਣਾ, ਰਾਜ਼ੀਆਂ ਵੀ ਭੁੱਲ ਜਾਣਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।